Gurbani Katha Chamatkar channel subscribe ਕਰ ਲਿਓ ਸੰਗਤ ਜੀ। ਤੇ ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਾਂਗੇ, ਠੰਡੇ ਬੁਰਜ ਦੇ ਵਿੱਚ ਲੱਗੇ ਛੋਟੇ ਸਾਹਿਬਜ਼ਾਦਿਆਂ ਦੇ ਜੈਕਾਰੇ ਤੇ ਕੱਚ ਦੇ ਗਲਾਸਾਂ ਦੇ ਵਿੱਚ ਦੁੱਧ, ਇਹ ਆਪਾਂ ਕੁਝ ਬੇਨਤੀਆਂ ਜ਼ਰੂਰ ਸਾਂਝੀਆਂ ਕਰਾਂਗੇ ਇਸ ਵਿਸ਼ੇ ਤੇ, ਕਿਉਂਕਿ ਫਤਿਹਗੜ੍ਹ ਸਾਹਿਬ ਦਾ ਸ਼ਹੀਦੀ ਜੋੜ ਮੇਲਾ ਨਜ਼ਦੀਕ ਆ ਰਿਹਾ ਹੈ। ਉਸ ਤੋਂ ਪਹਿਲਾਂ ਚਮਕੌਰ ਸਾਹਿਬ ਦਾ ਸ਼ਹੀਦੀ ਜੋੜ ਮੇਲ ਸ਼ੁਰੂ ਹੋ ਜਾਏਗਾ। ਕੁਝ ਬੇਨਤੀਆਂ ਆਪਾਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਤੁਸੀਂ ਸਾਰੇ ਫਤਿਹਗੜ੍ਹ ਸਾਹਿਬ ਦੇ ਇਤਿਹਾਸ ਬਾਰੇ ਸਾਰੇ ਜਾਣਦੇ ਹੋ, ਪਰ ਸਾਧ ਸੰਗਤ ਕੁਝ ਕੁ ਚੀਜ਼ਾਂ ਜਿਹੜੀਆਂ ਨੇ ਉਹ ਹਜੇ ਤੱਕ ਅਸੀਂ ਨੋਟ ਨਹੀਂ ਕੀਤੀਆਂ, ਕੁਝ ਚੀਜ਼ਾਂ ਅਸੀਂ ਨੋਟ ਨਹੀਂ ਕਰ ਸਕੇ ਤੇ ਆਮ ਹੀ ਸੁਣੀਆਂ ਸੁਣਾਈਆਂ ਗੱਲਾਂ ਤੇ ਜਿਹੜਾ ਸਾਡਾ ਵਿਸ਼ਵਾਸ ਬਣਦਾ ਹੈ, ਆਮ ਹੀ ਸੁਣੀਆਂ ਸੁਣਾਈਆਂ ਗੱਲਾਂ ਤੇ ਜਿਹੜਾ ਅਸੀਂ ਵਿਸ਼ਵਾਸ ਕਰ ਲੈਂਦੇ ਹਾਂ। ਆਮ ਹੀ ਕਿਹਾ ਜਾਂਦਾ ਹੈ ਕਿ ਜੀ ਇੰਝ ਹੋ ਰਿਹਾ ਜੀ, ਆਹ ਹੋ ਰਿਹਾ ਜੀ, ਉਹ ਹੋ ਗਿਆ, ਆਹ ਹੋ ਗਿਆ। ਸਾਧ ਸੰਗਤ, ਬਹੁਤ ਜ਼ਿਆਦਾ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਪ੍ਰਚਾਰੀਆਂ ਜਾਂਦੀਆਂ ਨੇ, ਪਰ ਇੱਕ ਬੇਨਤੀ ਆਪ ਜੀ ਨਾਲ ਮੈਂ ਸਾਂਝੀ ਕਰ ਦੇਵਾਂ ਕਿ ਜੋ ਫਤਿਹਗੜ੍ਹ ਸਾਹਿਬ ਦਾ ਇਤਿਹਾਸ ਹੈ ਪਿਆਰਿਓ, ਬੜਾ ਮਾਣਮੱਤੀਆ ਇਤਿਹਾਸ ਹੈ। ਸਾਹਿਬਜ਼ਾਦਿਆਂ ਦੇ ਨਾਮ ਤੇ ਜੈਕਾਰੇ ਜਿਹੜੇ ਨੇ ਉੱਥੇ ਨਿਤਾ ਪ੍ਰਤੀ ਲੱਗਦੇ ਨੇ, ਉੱਥੇ ਰੱਬੀ ਰੂਹਾਂ ਆ ਕੇ ਜੈਕਾਰੇ ਲਾਉਂਦੀਆਂ ਨੇ, ਅੰਤਰੀਵ ਜੈਕਾਰੇ ਲੱਗਦੇ ਨੇ ਜਿਨ੍ਹਾਂ ਬਾਰੇ ਸਾਨੂੰ ਕੁਝ ਪਤਾ ਹੀ ਨਹੀਂ। ਅਸੀਂ ਤਾਂ ਕੇਵਲ ਉਹੀ ਜੈਕਾਰੇ ਸਮਝਦੇ ਹਾਂ ਜੋ ਸਾਡੇ ਕੰਨਾਂ ਨੂੰ ਸੁਣਾਈ ਦਿੱਤੇ, ਪਰ ਪਿਆਰਿਓ ਅੰਦਰ ਖਾਤੇ ਅੰਤਰੀਵ ਆਤਮਾ ਬੰਦਗੀ ਵਾਲੀਆਂ ਰੂਹਾਂ ਆ ਕੇ ਪਤਾ ਨਹੀਂ ਕਿੰਨੇ ਕੁ ਜੈਕਾਰੇ ਉੱਥੇ ਛੱਡਦੀਆਂ ਹੋਣਗੀਆਂ। ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੀ ਕੋਈ ਛੋਟੀ ਕਮਾਈ ਨਹੀਂ। ਬਾਬਾ ਸ਼ਬਦ ਉਹਨਾਂ ਨਾਲ ਐਵੇਂ ਨਹੀਂ ਜੁੜਿਆ। ਸ਼ਬਦ ਬਾਬਾ ਸ਼ਬਦ ਕਮਾਈ ਦਾ ਨਾਮ ਹੈ। ਤੇ ਪਿਆਰਿਓ ਅੱਜ ਕੱਲ੍ਹ ਤੇ ਆਪਾਂ ਜਣੇ ਖਣੇ ਨੂੰ ਬਾਬਾ ਕਹਿ ਦਿੰਦੇ ਹਾਂ, ਪਰ ਉਹ ਬੱਚੇ ਸਨ ਛੋਟੇ ਤੇ ਉਹਨਾਂ ਦੇ ਨਾਮ ਬਾਬਾ ਸ਼ਬਦ ਜੁੜਿਆ ਕਿਉਂ? ਕਿਉਂਕਿ ਉਹਨਾਂ ਦੀ ਕਮਾਈ ਬੜੀ ਵੱਡੀ ਹੈ, ਬੜੀ ਵੱਡੀ ਜਿਹੜੀ ਹੈ ਪ੍ਰਾਪਤੀ ਹੈ ਉਹਨਾਂ ਦੀ। ਸਾਧ ਸੰਗਤ, ਉਸ ਅਵਸਥਾ ਤੱਕ ਪਹੁੰਚਣ ਦੇ ਲਈ ਸਾਨੂੰ ਬਹੁਤ ਸਮਾਂ ਲੱਗ ਸਕਦਾ ਹੈ, ਹੋ ਸਕਦਾ ਅਸੀਂ ਕਦੇ ਪਹੁੰਚੀਏ ਹੀ ਨਾ। ਪਰ ਪਿਆਰਿਓ, ਇਸ ਗੱਲ ਤੇ ਮੈਂ ਇੱਕ ਬੇਨਤੀ ਆਪ ਜੀ ਨਾਲ ਖਾਸ ਕਰਕੇ ਸਾਂਝੀ ਕਰਨੀ ਚਾਹੁੰਦਾ ਵਾਂ ਕਿ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਜਿੰਨਾ ਜਾਪ ਕੀਤਾ ਜਾਏ, ਜਿੰਨਾ ਸਤਿਗੁਰ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਜਪਿਆ ਜਾਏ, ਪੜ੍ਹਿਆ ਜਾਏ, ਤੇ ਪਿਆਰਿਓ ਓਨੀ ਵੱਡੀ ਕਿਰਪਾ ਜਿਹੜੀ ਹੈ ਉਹ ਹੋ ਸਕਦੀ ਹੈ। ਅੰਤਰੀਵ ਜੈਕਾਰੇ ਵੀ ਸੁਣਾਈ ਦੇਣਗੇ। ਤੇ ਪਿਆਰਿਓ ਕਦੇ ਤੁਸੀਂ ਆਮ ਅਵਸਥਾ 'ਚ ਜਾਇਓ, ਕਦੇ ਫ੍ਰੀ ਟਾਈਮ 'ਚ ਜਾਇਓ ਫਤਿਹਗੜ੍ਹ ਸਾਹਿਬ, ਕਦੇ ਉਹ ਗਲਾਸਾਂ ਵੱਲ ਧਿਆਨ ਨਾਲ ਵੇਖਿਓ ਜਿਨ੍ਹਾਂ ਦੇ ਵਿੱਚ ਭਾਈ ਮੋਤੀ ਰਾਮ ਮਹਿਰਾ ਨੇ ਦੁੱਧ ਛਕਾਇਆ ਸੀ ਗੁਰੂ ਕੇ ਲਾਲਾਂ ਨੂੰ। ਤੇ ਸਾਧ ਸੰਗਤ ਉਹਨਾਂ ਗਲਾਸਾਂ ਨੂੰ ਧਿਆਨ ਨਾਲ ਵੇਖਿਓ, ਕਿੱਡੀ ਵੱਡੀ ਅਵਸਥਾ ਸਾਧ ਸੰਗਤ ਮਹਿਸੂਸ ਕਰਿਓ ਕਿ ਭਾਈ ਮੋਤੀ ਰਾਮ ਮਹਿਰਾ ਨੇ ਕਿੱਡੀ ਵੱਡੀ ਸੇਵਾ ਨਿਭਾਈ। ਤੇ ਸਾਧ ਸੰਗਤ, ਔਰ ਕਦੇ ਆਪਣੇ ਨਿੱਕੇ ਨਿੱਕੇ ਹੱਥਾਂ ਨਾਲ ਉਹਨਾਂ ਗਲਾਸਾਂ ਨੂੰ ਫੜ ਕੇ ਉਹਨਾਂ ਨੇ ਦੁੱਧ ਛਕਿਆ ਹੋਏਗਾ ਲਾਲਾਂ ਨੇ, ਤੇ ਉਹ ਗਲਾਸ ਕਿੰਨੇ ਅਨਮੋਲ ਨੇ, ਉਹਨਾਂ ਦੀ ਕੀਮਤ ਕੋਈ ਨਹੀਂ। ਤੇ ਪਿਆਰਿਓ, ਅਸੀਂ ਉਹਨਾਂ ਲਾਲਾਂ ਨੂੰ ਸ਼ਰਧਾਂਜਲੀ ਦਈਏ। ਠੀਕ ਹੈ, ਲੰਗਰ ਲਾਉਣੇ, ਸੰਗਤਾਂ ਨੂੰ ਛਕਾਉਣੇ ਵੱਖਰੀ ਗੱਲ ਹੈ, ਪਰ ਇੱਕ ਬੇਨਤੀ ਕਰਾਂ ਵੀ ਅਸੀਂ ਆਪਣੇ ਅੰਤਰ ਆਤਮੇ ਤੋਂ ਭਿੱਜ ਕੇ ਕਿਸੇ ਇੱਕ ਛੋਟੇ ਗਰੀਬ ਬੱਚੇ ਦੀ ਮਦਦ ਜ਼ਰੂਰ ਕਰੀਏ। ਜੁੱਤੀ ਜੋੜਾ, ਚੱਪਲ ਜੋੜਾ, ਜਿੰਨਾ ਵੀ ਕੱਪੜਾ ਲੀੜਾ ਕਿਸੇ ਕੋਲੇ ਨਹੀਂ, ਕਿਸੇ ਬੱਚੇ ਦੀ ਪੜ੍ਹਾਈ ਫ੍ਰੀ ਕਰਾ ਦਈਏ, ਕਿਸੇ ਦੇ ਫੀਸਾਂ ਭਰ ਦਈਏ। ਤੇ ਇਹ ਜ਼ਰੂਰੀ ਹੈ, ਉਹਨਾਂ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਸਾਡੀ ਸੇਵਾ ਪ੍ਰਵਾਨ ਹੋਏਗੀ ਪਿਆਰਿਓ। ਜ਼ਰੂਰੀ ਹੈ ਅਸੀਂ ਭਜਨ ਬੰਦਗੀ ਕਰੀਏ, ਸੇਵਾ ਸਿਮਰਨ ਕਰੀਏ, ਉਹਨਾਂ ਨੂੰ ਤਾਂ ਸਾਡੀ ਸੱਚੀ ਸ਼ਰਧਾਂਜਲੀ ਜਾਏਗੀ, ਸੱਚੀ ਸ਼ਰਧਾਂਜਲੀ ਤਾਂ ਅਸੀਂ ਭੇਟ ਕਰ ਸਕਾਂਗੇ। ਤੇ ਪਿਆਰਿਓ, ਇਹ ਅਸੀਂ ਕਾਰਜ ਜ਼ਰੂਰ ਕਰੀਏ। ਵਾਹਿਗੁਰੂ ਜੀ।